ਸਾਨੂੰ ਲਾਰਾ ਲਾ ਕੇ ਤੋਰ ਦਿੰਦੇ ਆ, ਕਹਿ ਦਿੰਦੇ ਆ ਜੀ ਕਰਦੇ ਆ ਜੀ, ਕਰਾਉਂਦੇ ਆ। ਇਹ ਸਰਕਾਰ ਨਾਲ ਵੀ ਸਾਡੀਆਂ ਪੰਜਾਹ ਮੀਟਿੰਗਾਂ ਹੋ ਗਈਆਂ ਘੱਟੋ ਘੱਟ, ਪਰ ਲਾਰੇ ਲਾਈ ਜਾਂਦੀ ਆ।
ਠੇਕੇਦਾਰੀ ਨਾਲ ਜਾਣੀ ਕਿ ਸਾਨੂੰ ਕੋਈ ਬਚ ਬਚਾਅ ਨਹੀਂ ਹੁੰਦਾ ਜੀ, ਕਿਸੇ ਪ੍ਰਕਾਰ ਦੀ ਸਾਡੀ ਦਿਹਾੜੀ ਵੀ ਨਹੀਂ ਬਣਦੀ ਚੰਗੀ ਤਰ੍ਹਾਂ ਜੀ।
ਸਾਡਾ ਹੱਕ ਇੱਥੇ ਰੱਖ, ਸਾਡਾ ਹੱਕ ਇੱਥੇ ਰੱਖ। ਠੇਕੇਦਾਰ ਸਿਸਟਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਕਿਸੇ ਪ੍ਰਕਾਰ ਦਾ ਕੋਈ ਹੱਲ ਨਹੀਂ ਕਰਵਾਇਆ। ਜਦੋਂ ਸਰਕਾਰਾਂ ਆਉਂਦੀਆਂ ਵਾ, ਸਾਡੇ ਨਾਲ ਝੂਠੇ ਵਾਅਦੇ ਕਰ ਜਾਂਦੀਆਂ ਵਾ। ਜਦੋਂ ਸਰਕਾਰ ਕਿਸੇ ਦੀ ਵੀ ਆਉਂਦੀ ਆ, ਬਾਅਦ ਚੋਂ ਫਿਰ ਸਾਨੂੰ ਉਹੀ ਲਾਰੇ ਲੱਪੇ ਹੀ ਮਿਲਦੇ ਆ ਜੀ।
ਹੱਕ ਲਵਾਂਗੇ, ਹੱਕ ਲਵਾਂਗੇ, ਲੋੜ ਪਈ ਤਾਂ।
ਜਗਰਾਉਂ ਦਾਣਾ ਮੰਡੀ ਦੇ ਵਿੱਚ ਕਣਕ ਦੇ ਸੀਜ਼ਨ ਦੇ ਦੌਰਾਨ ਫੂਡ ਐਂਡ ਅਲਾਇਡ ਵਰਕਰਜ਼ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਇੱਕ ਅਣਮਿੱਥੇ ਸਮੇਂ ਦੀ ਹੜਤਾਲ ਸ਼ੁਰੂ ਕੀਤੀ ਗਈ ਹੈ, ਜੋ ਕਿ ਠੇਕੇਦਾਰੀ ਸਿਸਟਮ ਤੋਂ ਔਖੇ ਹੋ ਕੇ ਲੇਬਰ ਯੂਨੀਅਨ ਨੇ ਹੜਤਾਲ ਕੀਤੀ ਹੈ। ਸਾਡੇ ਨਾਲ ਮੌਜੂਦ ਨੇ ਅੱਜ ਇੱਥੇ ਫੂਡ ਐਂਡ ਅਲਾਇਡ worker union ਦੇ ਸੈਕਟਰੀ ਨਰਿੰਦਰ ਸਿੰਘ। ਉਹਨਾਂ ਨੂੰ ਪੁੱਛਦੇ ਹਾਂ ਵੀ ਹੜਤਾਲ ਕਿਉਂ ਕੀਤੀ ਗਈ ਹੈ ਤੇ ਮੰਡੀ ਵਿੱਚ ਕਿੰਨੀ ਦੇਰ ਹੁਣ ਇਹ ਕੰਮ ਬੰਦ ਰਹੂਗਾ ਤੇ ਕਦੋਂ ਤੱਕ ਇਹ ਹੜਤਾਲ ਚੱਲੂਗੀ। ਨਰਿੰਦਰ ਜੀ, ਕੀ ਕਾਰਨ ਅੱਜ ਜਿਹੜੀ ਹੜਤਾਲ ਕੀਤੀ ਹੈ?
ਹਾਂ, ਕਾਰਨ ਇਹ ਹੈ ਜੀ, ਸਾਡਾ ਸਰਕਾਰਾਂ ਨਾਲ ਰੋਜ਼ ਹੀ ਵਾਹ ਪੈਂਦਾ। ਸਰਕਾਰਾਂ ਸਾਨੂੰ ਲਾਰੇ ਲਾ ਦਿੰਦੀਆਂ, ਮੁੜ ਕੇ ਅਫਸਰ ਲੈਣ ਦੇਣ ਕਰਕੇ ਫਿਰ ਠੇਕੇਦਾਰਾਂ ਨੂੰ ਟੈਂਡਰ ਦੇ ਦਿੰਦੇ ਆ, ਸਾਨੂੰ ਲਾਰਾ ਲਾ ਕੇ ਤੋਰ ਦਿੰਦੇ ਆ, ਕਹਿ ਦਿੰਦੇ ਆ ਜੀ ਕਰਦੇ ਆ ਜੀ, ਕਰਾਉਂਦੇ ਆ।
ਹੂੰ ਹੂੰ
ਇਹ ਸਰਕਾਰ ਨਾਲ ਵੀ ਸਾਡੀਆਂ ਪੰਜਾਹ ਮੀਟਿੰਗਾਂ ਹੋ ਗਈਆਂ ਘੱਟੋ ਘੱਟ, ਪਰ ਲਾਰੇ ਲਾਈ ਜਾਂਦੀ ਆ।
ਠੀਕ ਹੈ।
ਇਹ ਕੀ ਹੁਣ ਕਣਕ ਦੇ ਸੀਜ਼ਨ 'ਚ ਅਸੀਂ ਪੱਕੀ ਹੜਤਾਲ ਕਰ ਰਹੇ ਹਾਂ ਜੀ।
ਹਾਂ।
ਸਾਡੀਆਂ ਸੱਤ ਯੂਨੀਅਨਾਂ, ਇੱਕ ਸੌ ਦੋ ਸੌ ਦਸ ਡਿਪੂ ਆ, ਜਿਨ੍ਹਾਂ 'ਤੇ ਪੱਕੀ ਹੜਤਾਲ ਰਹੂਗੀ, ਜਿਨ੍ਹਾਂ ਦਾ ਸਾਡਾ ਕੋਈ ਕੰਮ ਨਹੀਂ ਸਿਰੇ ਲੱਗਦਾ ਜੀ।
ਹੂੰ ਹਾਂ ਹੂੰ ਹੁਣ ਮੰਡੀ 'ਚ ਕੋਈ ਕੰਮ ਨਹੀਂ ਹੋਊਗਾ?
ਨਹੀਂ ਜੀ, ਅਸੀਂ ਸਰਕਾਰੀ ਕੋਈ ਕੰਮ ਨਹੀਂ ਕਰਾਂਗੇ।
ਜੀ
ਚੌਲ ਹੋਣ, ਸਪੈਸ਼ਲ ਹੋਵੇ, ਕਣਕ ਲੋਡ ਹੋਵੇ, ਅਨਲੋਡ ਹੋਵੇ, ਕੋਈ ਕੰਮ ਨਹੀਂ ਕਰਾਂਗੇ ਜੀ।
ਜੀ ਸੰਦੀਪ, ਕੀ ਇੱਥੇ ਹੁਣ ਮੰਡੀ ਦੇ ਵਿੱਚ ਹੜਤਾਲ ਹੈ, ਅਣਮਿੱਥੇ ਸਮੇਂ ਦੀ ਹੜਤਾਲ ਹੈ ਵੀ?
ਅਣ ਅਣਮਿੱਥੇ ਸਮੇਂ ਦੀ ਹੜਤਾਲ ਕੀਤੀ ਗਈ ਹੈ ਲੇਬਰ ਯੂਨੀਅਨ ਵੱਲੋਂ। ਸਾਡੀਆਂ ਸੱਤ ਜਥੇਬੰਦੀਆਂ ਪੰਜਾਬ 'ਚ, ਉਹਨਾਂ ਵੱਲੋਂ ਜਾਣੀ ਕਿ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਗਈ, ਜਾਣੀ ਕਿ ਕਿਸੇ ਪ੍ਰਕਾਰ ਦਾ ਅਸੀਂ ਕੋਈ ਕੰਮ ਨਹੀਂ ਕਰਨਾ।
ਤੇ ਠੇਕੇਦਾਰੀ ਸਿਸਟਮ ਨਾਲ ਕੀ ਫਰਕ ਪੈਂਦਾ ਲੇਬਰ ਨੂੰ? ਪੈਸੇ ਘੱਟ ਮਿਲਦੇ ਆ ਜਾਂ ਕੀ ਹੈ?
ਦੇਖੋ ਜੀ, ਇੱਕ ਤਾਂ ਠੇਕੇਦਾਰੀ ਸਿਸਟਮ ਖਤਮ ਹੋਣ ਨਾਲ ਲੇਬਰ ਨੂੰ ਸਿੱਧਾ ਭੁਗਤਾਨ ਹੋਣ ਲੱਗ ਜੂਗਾ, ਸਾਡੇ ਸਿੱਧੇ ਖਾਤਿਆਂ 'ਚ ਪੈਸੇ ਆਉਣਗੇ ਜੀ।
ਹੂੰ
ਠੇਕੇਦਾਰੀ ਨਾਲ ਜਾਣੀ ਕਿ ਸਾਨੂੰ ਕੋਈ ਬਚ ਬਚਾਅ ਨਹੀਂ ਹੁੰਦਾ ਜੀ, ਕਿਸੇ ਪ੍ਰਕਾਰ ਦੀ ਸਾਡੀ ਦਿਹਾੜੀ ਵੀ ਨਹੀਂ ਬਣਦੀ ਚੰਗੀ ਤਰ੍ਹਾਂ ਜੀ।
ਹੂੰ
ਜਿਹੜੇ
ਤੇ ਸਰਕਾਰ ਸੁਣਦੀ ਨਹੀਂ? ਤੁਸੀਂ ਕਿੰਨੀ ਦੇਰ ਤੋਂ ਗੱਲ ਕਰ ਰਹੇ ਹੋ?
ਜਾਣੀ ਕਿ ਸਾਡੀ ਬਹੁਤ ਟਾਈਮ ਤੋਂ, ਜਾਣੀ ਕਿ ਦੋ ਢਾਈ ਸਾਲ ਤੋਂ ਉੱਤੇ ਹੋ ਗਿਆ ਸਮਾਂ, ਜਾਣੀ ਕਿ ਸਾਨੂੰ ਇਹ ਜਾਣੀ ਕਿ ਕਰਦੇ ਨੂੰ ਸਰਕਾਰ ਦੇ ਅੱਗੇ ਅਪੀਲ ਕੀ ਸਾਡੀ ਜਿਹੜੀ ਠੇਕੇਦਾਰੀ ਸਿਸਟਮ ਖਤਮ ਕਰਕੇ ਸਿੱਧਾ ਸਾਨੂੰ ਭੁਗਤਾਨ ਕੀਤਾ ਜਾਵੇ।
ਜੀ।
ਹਾਂਜੀ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਲੋਕਲ ਐਮਐਲਏ ਵੀ ਕਹਿੰਦੇ ਸੀ ਕਿ ਮੈਂ ਇਸ ਨੂੰ ਹੱਲ ਕਰਾਉਂਗੀ, ਪਰ ਉਹਨਾਂ ਨੇ ਵੀ ਕੋਈ ਹੱਲ ਨਹੀਂ ਕਰਾਇਆ।
ਨਹੀਂ, ਕਿਸੇ ਪ੍ਰਕਾਰ ਦਾ ਕੋਈ ਹੱਲ ਨਹੀਂ ਕਰਵਾਇਆ। ਜਦੋਂ ਸਰਕਾਰਾਂ ਆਉਂਦੀਆਂ ਵਾ, ਸਾਡੇ ਨਾਲ ਝੂਠੇ ਵਾਅਦੇ ਕਰ ਜਾਂਦੀਆਂ ਵਾ। ਜਦੋਂ ਸਰਕਾਰ ਕਿਸੇ ਦੀ ਵੀ ਆਉਂਦੀ ਆ, ਬਾਅਦ ਚੋਂ ਫਿਰ ਸਾਨੂੰ ਉਹੀ ਲਾਰੇ ਲੱਪੇ ਹੀ ਮਿਲਦੇ ਆ ਜੀ।
ਸੋ ਹੁਣ ਤੱਕ ਸਰਕਾਰ ਵੱਲੋਂ ਇਹਨਾਂ ਨੂੰ ਦੋ ਸਾਲ ਤੋਂ ਲਾਰੇ ਲੱਪੇ ਹੀ ਮਿਲੇ ਹਨ ਤੇ ਇਹਨਾਂ ਦੀ ਮੰਗ ਹੈ ਕਿ ਹੁਣ ਠੇਕੇਦਾਰੀ ਸਿਸਟਮ ਖਤਮ ਕਰਕੇ ਜੋ ਸਿੱਧਾ ਭੁਗਤਾਨ ਹੈ ਲੇਬਰ ਦੇ ਖਾਤੇ ਕੀਤਾ ਜਾਵੇ, ਤਾਂ ਜੋ ਲੇਬਰ ਨੂੰ ਉਹਨਾਂ ਦੀ ਬਣਦੀ ਪੂਰੀ ਮਿਹਨਤ ਮਿਲ ਸਕੇ। ਆਪਣੇ ਸਾਥੀ ਰਜਨੀਸ਼ ਬਾਂਸਲ ਦੇ ਨਾਲ ਹੇਮਰਾਜ ਬੱਬਰ, PTC News, Jagraon.